ਬੜੀ ਖੁਸ਼ੀ ਦੀ ਗੱਲ ਹੈ, ਅੱਜ ਦੀਨਾਨਗਰ ਹਲਕੇ ਵਿੱਚ ਦੋ ਕਰੋੜ ਦੇ ਕਰੀਬ ਜਿਹੜੀ ਇਹ ਬਿਲਡਿੰਗ ਜਿਹੜੀ ਬਿਲਕੁਲ ਇਗਨੋਰ ਕੀਤੀ ਗਈ ਸੀ, ਅਣਦੇਖੀ ਕੀਤੀ ਗਈ ਸੀ, ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਚੇਅਰਮੈਨ ਰਮਨ ਬਹਿਲ ਜੀ ਔਰ ਸਾਡੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਜੀ ਦੀਨਾਨਗਰ, ਇਹਨਾਂ ਦੀ ਮਿਹਨਤ ਸਦਕਾ ਅੱਜ ਇਸ ਬਿਲਡਿੰਗ ਨੂੰ ਜਿਹੜਾ ਬੂਰ ਪਿਆ। ਔਰ ਮੇਰੇ ਵੱਡੇ ਵੀਰ ਗੁਰਦੀਪ ਰੰਧਾਵਾ ਜੀ ਵੀ ਜਿਹੜੇ ਉਚੇਚੇ ਤੌਰ ਤੇ ਇਸ ਵਧਾਈ ਦੇ ਮੌਕੇ ਤੇ ਵਧਾਈ ਦੇਣ ਪਹੁੰਚੇ ਨੇ। ਮੈਂ ਦੀਨਾਨਗਰ ਹਲਕਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਨਾਲ ਦੱਸਣਾ ਵੀ ਚਾਹੁੰਦਾ ਵਾਂ ਵੀ ਕੱਲ ਇੱਕ ਨਵੀਂ ਜਿਹੜੀ ਐਕਸਰੇ ਦੀ ਪ੍ਰੋਬਲਮ ਆਉਂਦੀ ਸੀ ਅਕਸਰ, ਜਿਹੜਾ ਡਿਜੀਟਲ ਐਕਸਰਾ ਜਿਹੜਾ ਵਾ ਉਹ ਵੀ ਸ਼ਮਸ਼ੇਰ ਜੀ ਹਲਕਾ ਇੰਚਾਰਜ ਔਰ ਸਾਡੇ ਬਹਿਲ ਸਾਹਿਬ ਦੀ ਮਿਹਨਤ ਸਦਕਾ ਜਿਹੜਾ ਉਹ ਵੀ ਜਿਹੜੀ ਮਸ਼ੀਨ ਦਾ ਕੱਲ ਜਿਹੜਾ ਉਹ ਆ ਚੁੱਕੀ ਹੈ। ਉਹ ਲੋਕਾਂ ਨੂੰ ਜਿਹੜੀ ਸੁਵਿਧਾਵਾਂ ਸਿਹਤ ਵੱਲੋਂ ਜਿਹੜੀ ਸਾਡੀ ਸਰਕਾਰ ਦਾ ਮੇਨ ਉਪਰਾਲਾ ਹੈ ਸਿਹਤ ਤੇ ਸਿੱਖਿਆ, ਉਹਦੇ ਤੇ ਬੂਰ ਪੈਂਦਾ ਜਿਹੜਾ ਨਜ਼ਰ ਆ ਰਿਹਾ। ਇਹਦੇ ਵਿੱਚ ਹਸਪੀਟਲ ਦੀ ਜਿਹੜੀ ਨੁਹਾਰ ਹੈ ਇਹ ਦਿਨ ਪ੍ਰਤੀ ਦਿਨ ਜਿਹੜੀ ਇਹ ਬਦਲਦੀ ਤੁਹਾਨੂੰ ਨਜ਼ਰ ਆਉਂਦੀ
ਕੀ ਲੱਗਦਾ ਵੀ ਕਿੰਨੇ ਸਮਾਂ ਤੋਂ ਅਧੂਰਿਆ ਵੀ ਕੀਤਾ ਗਿਆ ਸੀ?
ਹੈ। ਦੇਖੋ ਜੀ, ਇਹ ਤੇ ਹੁਣ ਪੁਰਾਣੀਆਂ ਸਰਕਾਰਾਂ ਨੂੰ ਪਤਾ ਹੋਵੇ, ਸਾਡਾ ਤੇ ਫਰਜ਼ ਬਣਦਾ ਵੀ ਜਿੱਥੇ ਜਿੱਥੇ ਕੋਈ ਕਮੀ ਹੈਗੀ ਹੈ ਉਸ ਕਮੀਆਂ ਨੂੰ ਆਪਾਂ ਦੂਰ ਕਰੀਏ।
ਸਦਨ ਚੱਲਣਾ ਬਜਟ ਆ ਪੇਸ਼ ਹੋਣਾ, ਪੰਜਾਬ ਦੇ ਲੋਕਾਂ ਨੂੰ ਕੀ ਉਮੀਦਾਂ ਨੇ?
ਦੇਖੋ ਜੀ, ਪੰਜਾਬ ਦੇ ਲੋਕਾਂ ਨੂੰ ਜਦੋਂ ਬਜਟ ਦੀ ਗੱਲ ਆਉਂਦੀ ਹੈ ਇੱਕ ਆਸ ਹੁੰਦੀ ਹੈ ਵੀ ਆਮ ਲੋਕਾਂ ਤੇ ਕੋਈ ਬੋਝ ਨਾ ਪੈ ਜਾਵੇ, ਆਮ ਲੋਕਾਂ ਨੂੰ ਜਿਹੜਾ ਜੀਵਨ ਸੁਖਾਲਾ ਹੋਵੇ। ਪਰ ਮੈਂ ਮਾਣ ਨਾਲ ਇੰਨੀ ਗੱਲ ਕਹਿ ਸਕਦਾ ਹਾਂ, ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਹੈ, ਇਹ ਜਦੋਂ ਦੀ ਆਈ ਹੈ ਇਹਨੇ ਆਮ ਲੋਕਾਂ ਨੂੰ ਜਿਹੜਾ ਰਾਹਤ ਹੀ ਦਿੱਤੀ ਹੈ ਔਰ ਇਸ ਵਾਰ ਵੀ ਜਿਹੜੀ ਬਜਟ ਦੇ ਵਿੱਚ ਉਹ ਰਾਹਤ ਹੀ ਨਜ਼ਰ ਆਈ।
ਕਿਸਾਨ ਜਥੇਬੰਦੀਆਂ ਬੜਾ ਰੌਲਾ ਪਾ ਰਹੇ, ਸਾਡੇ ਨਾਲ ਧੱਕਾ ਕਰਤਾ, ਟਰੈਕਟਰ ਸਾਡੇ ਚੋਰੀ ਕਰ ਰਹੇ, ਐਮਐਲਏ ਦੇ ਘਰੋਂ ਮਿਲੇ ਨੇ।
ਦੇਖੋ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਇੱਕ ਤੇ ਤੁਸੀਂ ਮੇਰੇ ਸਾਰੇ ਪਰਿਵਾਰ ਦੇ ਜੀਓ, ਇੱਕ ਸੋਸ਼ਲ ਮੀਡੀਆ, ਹਰ ਬੰਦੇ ਦੀ ਆਪੋ ਆਪਣੀ ਫੇਸਬੁੱਕ ਆਈ, ਕੌਣ ਕੀ ਬੋਲ ਰਿਹਾ, ਠੀਕ ਹੈ ਜੀ। ਤੇ ਕੋਈ ਕਿਸੇ ਦੇ ਲੱਗਦਾ ਵੀ ਗਲਤ ਬੋਲਦੇ ਆ, ਹੁਣ ਮੇਰੇ ਵੱਲੋਂ ਵੀ ਰੌਲਾ ਪਾਤਾ, ਕਹਿੰਦੇ ਜੀ ਮੈਂ ਤੇ ਆਸਟ੍ਰੇਲੀਆ ਗਿਆ ਸੀ, ਕਹਿੰਦੇ ਜੀ ਟਰੱਕਿੰਗ ਦਾ ਕੰਮ ਸ਼ੁਰੂ ਕਰ ਦਿੱਤਾ।
ਟਰੱਕ ਲਾ ਗਿਆ।
ਮੈਂ ਉਹਨਾਂ ਨੂੰ ਕਿਹਾ ਜੀ ਸੱਤਰ ਪਰਸੈਂਟ ਤੁਹਾਨੂੰ ਦੇ ਦਿੰਦੇ ਆ, ਠੀਕ ਹੈ, ਸਾਨੂੰ ਜਗ੍ਹਾ ਤੇ ਏਰੀਆ ਦੱਸ ਦਿਓ। ਸੋ ਕਹਿਣ ਦਾ ਭਾਵ ਇਹ ਹੈ ਬ੍ਰਦਰ, ਦੇਖੋ ਸੋਸ਼ਲ ਮੀਡੀਆ ਜਿਹੜਾ ਵਾ ਸਾਨੂੰ ਅਗਾਹ ਕਰਨਾ ਚਾਹੀਦਾ ਸਾਰੇ ਲੋਕਾਂ ਨੂੰ ਵੀ ਆਪਾਂ ਉਸ ਕਦਰ ਯੂਜ਼ ਕਰੀਏ ਵੀ ਐਵੇਂ ਨਹੀਂ ਵੀ ਜਿਹੜੀ ਵੀ ਗੱਲ ਮੂੰਹ ਚ ਆਈ ਆਪਾਂ ਕਰਤੀ ਆ ਤੇ ਉਹਦੇ ਨਾਲ ਜਿਹੜਾ ਇੱਕ ਮਾਹੌਲ ਜਿਹੜਾ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਬਾਕੀ ਕਿਸਾਨ ਸਾਡੇ ਨੇ, ਉਹ ਭਰਾ ਨੇ ਸਾਡੇ, ਠੀਕ ਹੈ। ਸਾਡੀ ਲੜਾਈ ਸੈਂਟਰ ਨਾਲ, ਸਾਡੀ ਲੜਾਈ ਕਿਸਾਨ, ਸਾਡੀ ਲੜਾਈ ਆਪਸੀ ਭਾਈਚਾਰੇ ਦੀ ਨਹੀਂ ਹੈਗੀ, ਸਾਡੀ ਸੈਂਟਰ ਨਾਲ ਲੜਾਈ ਹੈ। ਸਾਡੇ ਕੋਲ ਸੈਂਟਰ ਦੀਆਂ ਸਾਡੀਆਂ ਮੰਗਾਂ ਨੇ, ਪਰ ਦੁੱਖ ਦੀ ਗੱਲ ਇਹ, ਦਿੱਕਤ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਨਾ ਨਾ ਕ੍ਰੀਏਟ ਹੋਵੇ।
ਆਪਾਂ ਤੇ ਪੰਜਾਬ ਸਾਡਾ ਤੇ ਭਾਈਚਾਰਕ ਹੈ, ਚਾਹੇ ਪੁਲਿਸ ਹੈ ਪੰਜਾਬ ਦੀ, ਚਾਹੇ ਕਿਸਾਨ ਹੈ ਪੰਜਾਬ ਦਾ, ਚਾਹੇ ਬਿਜ਼ਨਸਮੈਨ ਹੈ ਪੰਜਾਬ ਦਾ, ਇਹ ਆਪਸੀ ਭਾਈਚਾਰਕ ਸਾਂਝ ਇੱਕ ਗੁਲਦਸਤਾ ਹੈ। ਜੇ ਆਪਾਂ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਆਉਣ ਡੈ ਪਈ ਤੇ ਫਿਰ ਪੰਜਾਬ ਰੰਗਲਾ ਪੰਜਾਬ ਕਹਿੰਦੇ ਹਾਂ ਕਿਸ ਤਰ੍ਹਾਂ ਬਣ ਜੂ? ਜੇ ਪੰਜਾਬ ਆਪਾਂ ਕਹਿੰਦੇ ਹਾਂ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ, ਫਿਰ ਕਿਸ ਤਰ੍ਹਾਂ ਲੈ ਕੇ ਜਾ ਸਕਦੇ? ਸਾਨੂੰ ਪੰਜਾਬ ਲਈ ਸੁਹਿਰਦ ਹੋ ਕੇ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਹੈ। ਸਾਡੀਆਂ ਸੈਂਟਰ ਕੋਲ ਮੰਗਾਂ ਨੇ, ਠੀਕ ਹੈ, ਆਪਾਂ ਨਾਲ ਤਿਆਰ ਆ, ਆਪਾਂ ਹਰ ਪੱਖੋਂ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਜਿੱਥੇ ਸਾਨੂੰ ਸਾਡੇ ਹੱਕ ਮੰਗਣ ਦੀ ਲੋੜ ਹੈ, ਆਪਾਂ ਕਿਸਾਨਾਂ ਦੇ ਵੀਰਾਂ ਦੇ ਨਾਲ ਜਾ ਕੇ ਆਪਾਂ ਉੱਥੇ ਆਪਣਾ ਹੱਕ ਮੰਗਾਂਗੇ। ਬਟ ਆਪਾਂ ਉਹ ਕੰਮ ਨਾ ਕਰੀਏ ਪੰਜਾਬ ਦੇ ਵਿੱਚ ਵੀ ਜਿਹੜਾ ਇੱਕ ਦੂਜੇ ਨੂੰ ਤੰਗੀ ਪਰੇਸ਼ਾਨੀ ਨਾ ਦੇ।
ਕਰਨਲ ਕੁੱਟਮਾਰ ਮਾਮਲਾ ਜਿਹੜਾ ਵਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ ਵਾ, ਸਦਨ ਦੇ ਵਿੱਚ ਵੀ ਮੁੱਦਾ ਉਠਾਇਆ ਗਿਆ ਸੀ।
ਦੇਖੋ ਜੀ, ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਠੀਕ ਹੈ।
ਪੁਲਿਸ ਤੇ ਆਰੋਪ ਲੱਗ ਰਿਹਾ ਜੀ, ਪੁਲਿਸ ਹੀ ਕੰਮ ਕਰ ਰਹੀ ਹੈ।
ਹੁਣ ਮੇਰੀ ਮੇਰੀ ਇੱਕ ਗੱਲ ਦੱਸਿਓ, ਆ ਕੋਈ ਵਾਰਦਾਤ ਹੋ ਜਾਂਦੀ ਹੈ, ਮੈਨੂੰ ਇੱਕ ਗੱਲ ਦੱਸਿਓ ਕਿ ਉਹ ਉਸੇ ਦਿਨ ਹੀ ਟਰੇਸ ਹੋ ਜਾਂਦੀ ਹੈ? ਟਾਈਮ ਲੱਗਦਾ ਨਾ ਵੀ ਕੌਣ ਵਾਰਦਾਤ ਕਰ ਗਿਆ ਵਾ, ਕੀ ਹੈ, ਕਿਹਦੀ ਕਮੀ ਹੈ, ਕਿਹਦਾ ਨਾਮ ਹੈ। ਉਹਦੇ ਅਕੋਰਡਿੰਗ ਜਿਹੜਾ ਵੀ ਕਾਨੂੰਨ ਦੇ ਘੇਰੇ ਦੇ ਵਿੱਚ ਗਲਤ ਪਾਇਆ ਜਾਂਦਾ, ਉਹਦੇ ਤੇ ਕਾਨੂੰਨ ਕਾਰਵਾਈ ਕਰਦਾ, ਠੀਕ ਹੈ ਨਾ। ਹਰ ਕੰਮ ਨੂੰ ਟਾਈਮ ਲੱਗ ਰਿਹਾ, ਬਾਕੀ ਪੁਲਿਸ ਆਪਣਾ ਕੰਮ ਕਰ ਰਹੀ ਹੈ। ਜੇ ਜਿਹਨੇ ਗਲਤੀ ਕੀਤੀ ਹੋਊਗੀ, ਉਹਦੀ ਗਲਤੀ ਤੇ ਗਲਤੀ। ਗੱਲ ਸਮਝੇ ਕਿ ਨਹੀਂ? ਆਪਾਂ ਇਹ ਨਾ ਕਹੀਏ ਵੀ ਪੁਲਿਸ ਘੇਰੇ 'ਚ ਆ ਰਹੀ ਹੈ ਜੀ, ਇਹ ਆ ਰਹੀ ਹੈ। ਹਰ ਕੰਮ ਨੂੰ ਸਮਾਂ ਲੱਗਦਾ। ਅੱਜ ਜੇ ਆਪਾਂ ਸੇਫ ਹਾਂ, ਅੱਜ ਜੇ ਥੋੜਾ ਜਿਹਾ ਜਿਹੜਾ ਵਿਰੋਧੀਆਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਗਿਆ, ਜਿਹੜੇ ਗਲਤ ਅਨਸਰਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ, ਕਿਹਦੀ ਦੇਣ ਹੈ? ਪੁਲਿਸ ਦੀ ਦੇਣ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੀਐਸਸੀ ਸਿੰਘੋਵਾਲ ਦਾ ਜਿਹੜਾ ਨਵੀਨੀਕਰਨ ਹੋਣ ਜਾ ਰਿਹਾ, ਮੈਂ ਦੀਨਾਨਗਰ ਦੇ ਵਾਸੀਆਂ ਨੂੰ ਆਪਣੇ ਵੱਲੋਂ ਵਧਾਈ ਦਿੰਦਾ। ਬੜੀ ਵਧੀਆ ਜਿਹੜੀ ਇਹ ਬਿਲਡਿੰਗ ਬਣ ਕੇ ਹੁਣ ਨਵੀਨੀਕਰਨ ਹੋਣਾ। ਤਾਂ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਔਰ ਬਲਬੀਰ ਸਿੰਘ ਜਿਹੜੇ ਸਿਹਤ ਮੰਤਰੀ ਉਹਨਾਂ ਦੀ ਔਰ ਚੇਅਰਮੈਨ ਸਾਹਿਬ ਦੀ ਇਹ ਦੇਣ ਜਿਹੜੀ ਮਿਲੀ ਆ, ਤਾਂ ਮੈਂ ਇਹਦੀ ਦੇਣ ਦਾ ਸਾਰਾ ਸਿਹਰਾ ਇਹਨਾਂ ਦੇ ਸਿਰ ਤੇ ਹੀ ਆ ਤੇ ਜ਼ਿਆਦਾ ਵਧਾਈ ਸ਼ਮਸ਼ੇਰ ਜੀ ਨੂੰ ਹੈ, ਜਿਨ੍ਹਾਂ ਦੇ ਹਲਕੇ 'ਚ ਵਧੀਆ ਬਿਲਡਿੰਗ ਬਣ ਕੇ ਤਿਆਰ ਹੋ ਰਹੀ ਹੈ। ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਸਿਹਤ ਪੱਖੀ ਆ ਉਹ ਸਹੂਲਤਾਂ ਮਿਲਣਗੀਆਂ।
ਹਾਂਜੀ, ਦੋ ਮਿੰਟ ਜੀ, ਦੋ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਭਾਜੀ, ਠੀਕ ਹੈ।
ਦੀ ਗੱਲ ਹੈ ਕਿ ਓਕੇ ਓਕੇ ਓਕੇ
ਇਹ ਸਰ ਜੀ, ਕਿੰਨੀ ਖੁਸ਼ੀ ਨਾਲ ਬਣ ਜਾ ਰਿਹਾ, ਕੀ ਕਹੋਗੇ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਭਗਵੰਤ ਮਾਨ ਜੀ ਦੀ ਅ, ਅਗਵਾਈ ਦੇ ਵਿੱਚ ਜਿਹੜੀ ਸਾਡੀ ਆਮ ਆਦਮੀ ਪਾਰਟੀ।